ਚਾਹ ਦੀ ਗੱਲ ਚੱਲੀ, ਇੱਕ ਲਹਿੰਦੇ ਪੰਜਾਬ ਦੀ ਚਾਹ ਵਾਲੀ ਕਵਿਤਾ ਮੇਰੇ ਫੇਰ ਯਾਦ ਆ ਗਈ।
Tea was fantastic.
ਬਾਕੀ ਮੈਂ ਤਾਂ ਇਸ ਨਿਸ਼ਕਰਸ਼ ਤੇ ਪਹੁੰਚਿਆ, ਜਿਹੜੀ ਸਾਹਿਤ ਸਭਾ ਜਾਂ ਕੋਈ ਅਦਬੀ ਮਹਿਫਿਲ ਹੁੰਦੀ ਹੈ, ਖੁਸ਼ੀਆਂ ਵਾਸਤੇ ਹੁੰਦੀ ਹੈ। ਆਪਾਂ ਇਹਦੇ ਵਿੱਚੋਂ ਖੁਸ਼ੀਆਂ ਲੱਭੀਏ।
ਸਹੀ ਹੈ।
ਮੈਂ ਦੇਖਿਆ ਕਿ ਜੋ ਅੱਧ ਮੀਚੀ ਜਿਹੀਆਂ ਅੱਖਾਂ ਨਾਲ ਜ਼ਿੰਦਗੀ ਜਿਊਣ ਦਾ ਮਜ਼ਾ ਨਾ, ਉਹ ਅਲੱਗ ਹੀ ਹੈ। उदासियों की वजह बहुत है जिंदगी में, मगर बेवजह खुश रहने में मजा ही कुछ और है।
ਵਾਹ ਵਾਹ।
ਬਹੁਤ ਅੱਛੇ।
ਸੋ ਅੱਜ ਮੇਰਾ ਖਿਆਲ ਹੈ ਕਵਿਤਾ ਤੇ ਮੈਂ ਆਖਰੀ ਵਾਰ ਹੀ ਸੁਣਾਉਂਗਾ। ਅਗਲੀ ਵਾਰ ਮੈਂ ਨਿਰੋਲ ਸਰੋਤਾ ਬਣ ਕੇ ਆਵਾਂਗਾ। ਪਿਨ ਡ੍ਰੌਪ ਸਾਇਲੈਂਸ, ਮੂੰਹ ਤੇ ਜਿਵੇਂ ਟੇਪ ਲੱਗੀ ਹੁੰਦੀ ਹੈ, ਇਸ ਤਰ੍ਹਾਂ ਦਾ ਮਤਲਬ ਆਪਣਾ ਵਿਅਕਤੀਤਵ ਨੂੰ ਪੇਸ਼ ਕਰਾਂਗਾ।
ਨਹੀਂ, ਫਿਰ ਸਭਾ ਤੁਹਾਨੂੰ ਨਾ ਪ੍ਰਵਾਨ ਕਰੇ ਜੇ ਫਿਰ?
ਹਾਂਜੀ।
ਸਭਾ ਤੁਹਾਨੂੰ ਬੋਲ ਕੇ ਪ੍ਰਵਾਨ ਕਰੇ।
ਤੁਸੀਂ ਆਉਣ ਦੀ ਤਾਂ ਹਾਂ ਭਰਾਵੋ। ਹਾਜ਼ਰੀ ਨਾ ਲਾਵੇ ਜੀ ਸਭਾ ਤੁਹਾਡੀ, ਹਾਜ਼ਰੀ ਪ੍ਰਵਾਨ।
ਜਿਹੜੀ ਹੁਣ ਚਾਹ ਦੇ ਹੱਥ ਦੇ ਵਿੱਚ ਚਾਹ ਦਾ ਕੱਪ ਹੈ ਤੇ ਬੁੱਲ੍ਹਾਂ ਤੇ ਵੀ ਚਾਹ ਵਾਲੀ ਕਵਿਤਾ ਹੈ, ਲਹਿੰਦੇ ਪੰਜਾਬ ਦੀ, ਲਹਿੰਦੇ ਪੰਜਾਬ ਦੇ ਸ਼ਬਦ ਤੇ ਉਹਨਾਂ ਦਾ ਲਹਿਜਾ ਬਹੁਤ ਵਧੀਆ ਹੈ। ਇੱਕ ਮੈਂ ਫਿੱਕੀ ਚਾਹ ਨਹੀਂ ਪੀਂਦਾ, ਇੱਕ ਮੈਂ ਠੰਡੀ ਚਾਹ ਨਹੀਂ ਪੀਂਦਾ। ਇੱਕ ਮੈਂ ਫਿੱਕੀ ਚਾਹ ਨਹੀਂ ਪੀਂਦਾ, ਦੂਜਾ ਠੰਡੀ ਚਾਹ ਨਹੀਂ ਪੀਂਦਾ। ਕੱਲਾ ਬਹਿ ਕੇ ਚਾਹ ਪੀਂਦਾ ਵਾਂ, ਪਰ ਮੈਂ ਕੱਲੀ ਚਾਹ ਨਹੀਂ ਪੀਂਦਾ। ਤੂੰ ਚਾਹ ਛੱਡੀ ਸੂ ਜਾਂ ਫਿਰ ਸਾਡੀ ਚਾਹ ਨਹੀਂ ਪੀਂਦਾ? ਅੱਗੋਂ ਸਵਾਲ ਕੀਤਾ, ਤੂੰ ਚਾਹ ਛੱਡੀ ਸੂ ਜਾਂ ਫਿਰ ਸਾਡੀ ਚਾਹ ਨਹੀਂ ਪੀਂਦਾ? ਜਿਸ ਚਾਹ ਵਿੱਚ ਚਾਹ ਨਾ ਹੋਵੇ ਜੀ, ਮੈਂ ਐਸੀ ਚਾਹ ਨਹੀਂ ਪੀਂਦਾ। ਤੇਰੀ ਚਾਹ ਵਿੱਚ ਐਸਾ ਕੀ ਹੈ? ਤੇਰੀ ਚਾਹ ਕੀ ਦੁਨੀਆ ਤੋਂ ਵੱਖਰੀ ਹੈ? ਤੇਰੀ ਚਾਹ ਵਿੱਚ ਐਸਾ ਕੀ ਹੈ ਜਾਂ ਮੈਂ ਤੇਰੀ ਚਾਹ ਨਹੀਂ ਪੀਂਦਾ।
ਸਾਡੀ ਤਾਂ ਪੀ ਲਓ ਬਾਬਿਓ।
ਬਾਕੀ ਸੋਹਣੇ ਸੋਹਣੇ ਦੀ ਜਾਣਾ, ਬੱਤਰਾ ਸਾਹਿਬ ਦੀ ਚਾਹ ਵੀ ਪੀਵਾਂਗੇ।
ਸਾਹਿਤ ਸਭਾ ਦੀ, ਸਾਹਿਤ।
ਇਹ ਦੇਖੋ, ਬੱਤਰਾ ਸਾਹਿਬ ਦੀ ਚਾਹ ਦੇ ਵਿੱਚ ਮਿਠਾਸ ਬਹੁਤ ਹੈ।
ਇਹ ਇਹ ਸਾਹਿਤ ਸਭਾ ਦੀ ਚਾਹ ਹੈ, ਬੱਤਰਾ ਸਾਹਿਬ ਦਾ ਕੋਈ ਨਹੀਂ ਹੈਗਾ।
ਕੁਝ ਸ਼ਬਦਾਂ ਦੇ ਮਤਲਬ ਭਾਵ ਅਰਥ ਹੁੰਦੇ ਆ। ਇਹ ਇਸ ਨਾਲ ਨਹੀਂ ਆਪਾਂ ਕੰਪੇਅਰ ਕਰਨਾ। जहाँ नहीं पहुंच सका रवि, वहां पहुंच जाता है कवि।
ਹਾਂਜੀ।
ਬੱਤਰਾ ਸਾਹਿਬ ਦੀ ਮਹਿਮਾਨ ਨਵਾਜ਼ੀ ਦੇਖ ਕੇ ਮੈਂ ਬੜਾ ਖੁਸ਼ ਹਾਂ।
ਹਾਂ।
ਇਹਨਾਂ ਨੂੰ ਉਰੇ ਤੱਕ ਪਤਾ ਹੈ, ਜਿਵੇਂ ਪਰਿਵਾਰ ਦੇ ਵਿੱਚ ਇੱਕ ਮਾਂ ਨੂੰ ਪਤਾ ਹੁੰਦਾ ਹੈ ਕਿਸ ਬੱਚੇ ਨੇ ਰੋਟੀ ਖਾ ਲਈ, ਕਿਸ ਨੇ ਨਹੀਂ ਖਾਈ।
ਹਾਂ, ਇਹ ਤਾਂ।
ਇਹਨਾਂ ਨੇ ਉਰੇ ਚਾਹ ਦਾ ਕੱਪ ਕਿਹਦੇ ਵਾਸਤੇ ਰੱਖਿਆ ਸੀ, ਆਪ ਇਹਨਾਂ ਨੇ ਪਾਣੀ ਦੇਣਾ, ਕੱਲੇ ਕੱਲੇ ਬੰਦੇ ਕਿਹਦੀ ਬੋਤਲ ਖਾਲੀ ਹੈ, ਕਿਹਦੇ ਕੋਲ ਚਾਹ ਨਹੀਂ ਪਹੁੰਚੀ।
ਹਾਂ।
ਮਤਲਬ ਮੈਂ ਸਪੈਸ਼ਲ ਧੰਨਵਾਦ ਕਰਦਾ, ਸਪੈਸ਼ਲ thanks ਕਰਦਾ ਤੇ ਇਹਨਾਂ ਤੋਂ ਇਨਸਪੀਰੇਸ਼ਨ, ਸਬਕ ਲੈਣ ਦੀ ਲੋੜ ਹੈ। ਹਰ ਬੰਦਾ ਇਸੇ ਤਰ੍ਹਾਂ ਮਹਿਮਾਨ ਨਵਾਜ਼ੀ ਸਿੱਖੇ।
ਬਹੁਤ
ਤੇ ਮਿਲਣਸਾਰ ਦੀ ਜੋ ਇਹਨਾਂ ਦੀ ਮਤਲਬ ਸ਼ਖਸੀਅਤ ਹੈ, ਇਸ ਤੋਂ ਪ੍ਰੇਰਨਾ ਲੈਣ ਦੀ ਲੋੜ ਹੈ। ਨਹੀਂ ਆਪਾਂ।